ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਸਵੀਰ ਸਿੰਘ ਜੱਸੀ ਬਹੁਤ ਵਧੀਆ ਸਿੰਗਰ ਨੇ, ਦੁਨੀਆ ਦੇ ਵਿੱਚ ਉਹਨਾਂ ਦਾ ਨਾਂ ਚੱਲਿਆ, ਬਹੁਤ ਵਧੀਆ ਸੱਭਿਆਚਾਰ ਗਾਇਆ, ਧਾਰਮਿਕ ਗਾਣੇ ਗਾਏ ਔਰ ਗੁਰੂ ਗ੍ਰੰਥ ਸਾਹਿਬ ਦੀ ਗੱਲ ਬੜੇ ਵਧੀਆ ਤਰੀਕੇ ਨਾਲ ਕਰਦੇ ਨੇ। ਉਹਨਾਂ ਦਾ ਗਾਣਾ ਆਇਆ ਗੁਰੂ ਮਾਨਿਓ ਗ੍ਰੰਥ, ਉਹਦੇ ਵਿੱਚ ਸਿੱਖ ਕੌਮ ਦੇ ਬਹੁਤ ਹੀ ਮਸ਼ਹੂਰ ਰਾਗੀ ਭਾਈ ਸਾਹਿਬ ਭਾਈ ਹਰਜਿੰਦਰ ਸਿੰਘ, harbhajanmaan jasbirjassi ਅਤੇ ਹੋਰ ਵੀ ਕਈ ਸਿੰਗਰ ਨੇ ਉਹਦੇ ਵਿੱਚ, ਜਿਨ੍ਹਾਂ ਨੇ ਰਲ ਮਿਲ ਕੇ ਉਹ ਗਾਣਾ ਸ਼ੂਟ ਕੀਤਾ ਗੁਰੂ ਮਾਨਿਓ ਗ੍ਰੰਥ। ਬਹੁਤ ਵਧੀਆ ਸ਼ਲਾਘਾਯੋਗ ਕਦਮ ਹੈ ਇਹ, ਔਰ ਕੌਮ ਲਈ ਜੇ ਕੋਈ ਸਿੰਗਰ ਇਹੋ ਜਿਹਾ ਕੰਮ ਕਰਦਾ ਤਾਂ ਉਹਨੂੰ ਸ਼ਾਬਾਸ਼ ਦੇਣੀ, ਹੱਲਾਸ਼ੇਰੀ ਦੇਣੀ ਦੇਣੀ, ਉਹਦਾ ਹੌਸਲਾ ਵਧਾਉਣਾ ਸਾਡਾ ਫਰਜ਼ ਬਣਦਾ। ਪਰ ਨਾਲ ਹੀ ਇੱਕ ਪੋਡਕਾਸਟ ਕੀਤਾ ਗਿਆ ਉਹਨਾਂ ਵੱਲੋਂ, ਉਹਦੇ ਵਿੱਚ ਇੱਕ ਸਵਾਲ ਬਹੁਤ ਵੱਡਾ ਉੱਠਿਆ ਸੀ ਅਤੇ ਉਹਨਾਂ ਨੇ ਇੱਕ ਲੌਜਿਕ ਦੀ ਗੱਲ ਕੀਤੀ, ਮੈਂ ਕਹਿੰਦਾ ਸੁਣਨ ਵਾਲੇ ਹੈਰਾਨ ਰਹਿ ਗਏ। ਇਹ ਕੋਈ ਤਾਰੀਫ ਨਹੀਂ ਹੈਗੀ, ਜਿਹੜੇ ਸਾਡੇ ਬਾਬੇ ਪਖੰਡ ਕਰਦੇ ਨੇ ਉਹਨਾਂ ਦੀ ਮੂੰਹ 'ਤੇ ਚਪੇੜ ਮਾਰੀ ਹੈ। ਤੁਸੀਂ ਸੁਣਿਆ ਹੋਣਾ ਕਿ ਫਲਾਣੇ ਡੇਰੇ ਵਿੱਚ ਅਰਦਾਸ ਕਰੋ ਵੀਜ਼ੇ ਲੱਗ ਜਾਂਦੇ ਨੇ, ਫਲਾਣੇ ਗੁਰਦੁਆਰੇ ਜਾਓ, ਫਲਾਣੇ ਡੇਰੇ ਜਾਓ, ਉੱਥੇ ਆਹ ਕਾਰਜ ਸਿੱਧ ਹੋ ਜਾਂਦੇ ਨੇ, ਫਲਾਣੇ ਬਾਬਿਆਂ ਕੋਲੋਂ ਪੁੱਤਰ ਦੀ ਦਾਤ ਮਿਲ ਜਾਂਦੀ ਹੈ, ਗੱਡੀਆਂ ਮਿਲ ਜਾਂਦੀਆਂ ਨੇ, ਮੁਕੱਦਮੇ ਜਿੱਤੇ ਜਾਂਦੇ ਨੇ। ਇਹ ਪਖੰਡਵਾਦ ਚੱਲਦਾ ਨਾ ਡੇਰਿਆਂ ਦੇ ਵਿੱਚ। ਅਤੇ ਜਸਵੀਰ ਸਿੰਘ ਜੱਸੀ ਨੇ ਉੱਥੇ ਇੱਕ ਗੱਲ ਕਹੀ ਪੋਡਕਾਸਟ ਦੇ ਵਿੱਚ, ਉਹ ਕਹਿੰਦੇ ਜਿਹੜੇ ਬਾਬੇ ਕਹਿੰਦੇ ਨੇ ਸਾਡੇ ਕੋਲੇ ਸ਼ਕਤੀ ਹੈ, ਸਾਡੀ ਸ਼ਕਤੀ ਦੇ ਨਾਲ ਗੱਡੀ ਮਿਲ ਜਾਂਦੀ ਹੈ, ਪੁੱਤ ਮਿਲ ਜਾਂਦਾ, ਦੁੱਧ ਮਿਲ ਜਾਂਦਾ, ਪ੍ਰਾਪਰਟੀ ਮਿਲ ਜਾਂਦੀ ਹੈ, ਕਹਿੰਦੇ ਉਹ ਬਾਬੇ ਕਿਸੇ ਬੇਸੁਰੇ ਸਿੰਗਰ ਨੂੰ ਸੁਰ ਵਿੱਚ ਕਰ ਸਕਦੇ ਨੇ। ਇਹ ਗੱਲ ਬਹੁਤ ਵੱਡੀ ਹੈ। ਹੈ ਕਿਸੇ ਬਾਬੇ ਵਿੱਚ ਦਮ ਕਿਸੇ ਬੇਸੁਰੇ ਸਿੰਗਰ ਨੂੰ ਸਿੱਖਣ ਤੋਂ ਬਿਨਾਂ ਸੁਰ ਵਿੱਚ ਕਰ ਦੇਵੇ ਬਾਬਾ? ਹੈਗਾ ਕੋਈ ਇਹੋ ਜਿਹਾ? ਬਿਲਕੁਲ ਨਹੀਂ। ਇਹ ਬਹੁਤ ਵੱਡਾ ਸਵਾਲ ਸੀ। ਔਰ ਜਿਹੜੇ ਬਾਬੇ ਕਰਾਮਾਤਾਂ ਦੀਆਂ ਗੱਲਾਂ ਕਰਦੇ ਨੇ, ਕਥਾ ਕਹਾਣੀਆਂ ਸੁਣਾਉਂਦੇ ਨੇ ਲੋਕਾਂ ਨੂੰ ਗੁੰਮਰਾਹ ਕਰਨ ਵਾਸਤੇ, ਉਹਨਾਂ ਦੇ ਮੂੰਹ 'ਤੇ ਇਹ ਚਪੇੜ ਮਾਰੀ ਹੈ ਜਸਵੀਰ ਸਿੰਘ ਜੱਸੀ ਇੱਕ ਸਿੰਗਰ ਨੇ। ਅਤੇ ਨਾਲ ਹੀ ਉਹਨਾਂ ਨੇ ਦੱਸਿਆ, ਹਾਲਾਂਕਿ ਮੈਂ ਕੋਈ ਤਾਰੀਫ ਵਿੱਚ ਨਹੀਂ, ਮੈਂ ਇੰਨਾ ਕੱਟੜ ਹਾਂ, ਅਸੀਂ ਕਿਸੇ ਕਰਾਮਾਤ ਨੂੰ ਨਹੀਂ ਮੰਨਦੇ, ਕਿਸੇ ਚਮਤਕਾਰ ਨੂੰ ਨਹੀਂ ਮੰਨਦੇ, ਪਰ ਨਾਲ ਉਹਨਾਂ ਨੇ ਇੱਕ ਬਹੁਤ ਵੱਡੀ ਗੱਲ ਹੋਰ ਕਹੀ, ਕਹਿੰਦੇ ਕੋਈ ਪਖੰਡੀ ਬਾਬਾ ਤਾਂ ਕਿਸੇ ਸਿੰਗਰ ਨੂੰ ਸੁਰ ਵਿੱਚ ਨਹੀਂ ਕਰ ਸਕਦਾ, ਕਿਸੇ ਬੇਸੁਰੇ ਨੂੰ ਸੁਰ ਵਿੱਚ ਨਹੀਂ ਕਰ ਸਕਦਾ, ਪਰ ਕਹਿੰਦੇ ਗੁਰੂ ਗ੍ਰੰਥ ਸਾਹਿਬ ਦੇ ਜਿਹੜੇ ਰਾਗ ਨੇ, ਜੇ ਕੋਈ ਉਹ ਸਿੱਖਣੇ ਸ਼ੁਰੂ ਕਰ ਦੇਵੇ, ਰਾਗ ਸਿੱਖਣੇ ਸ਼ੁਰੂ ਕਰ ਦੇਵੇ, ਕਹਿੰਦੇ ਬੇਸੁਰਾ ਸਿੰਗਰ ਵੀ ਸੁਰ ਵਿੱਚ ਹੋ ਸਕਦਾ। ਇਹ ਸੱਚਾਈ ਹੈ।
ਕੋਈ ਦੋ ਰਾਵਾਂ ਨਹੀਂ, ਜਾਣੀ ਕਿ ਬਹੁਤ ਵੱਡੀ ਗੱਲ ਕਹੀ ਹੈ। ਤੇ ਜੇ ਕਿਤੇ ਗੁਰੂ ਗ੍ਰੰਥ ਸਾਹਿਬ ਨੂੰ ਸਮਰਪਿਤ ਇਹੋ ਜਿਹੇ ਕਲਾਕਾਰ ਆਉਣਗੇ, ਐਡੀਆਂ ਵੱਡੀਆਂ ਗੱਲਾਂ ਕਰਕੇ ਇਹ ਜਿਹੜੇ ਬਾਬੇ ਸਾਡੇ ਕਰਾਮਾਤ ਦਿਖਾਉਂਦੇ ਨੇ, ਫਿਰ ਇਹਨਾਂ ਦੀਆਂ ਦੁਕਾਨਾਂ ਵੀ ਬੰਦ ਹੋ ਜਾਣਗੀਆਂ। ਜਿਹੜਾ ਅਸੀਂ ਧਰਮ ਦੇ ਨਾਂ ਤੇ ਗੁੰਮਰਾਹ ਹੁੰਦੇ ਹਾਂ, ਸਾਡਾ ਉੱਥੋਂ ਵੀ ਖਹਿੜਾ ਛੁੱਟ ਜੂ। ਮੈਂ ਤੇ ਗੱਲ ਇੱਕ ਹੋਰ ਕਹਿਣੀ ਹੈ, ਜਿੰਨਾ ਵੀ ਡੇਰਾਬਾਜ਼ ਹੈ ਨਾ, ਖਾਸ ਕਰਕੇ ਪੰਜਾਬ ਦੇ ਵਿੱਚ, ਉਹਨਾਂ ਦਾ ਜੇ ਤੋਰੀ ਫੁਲਕਾ ਚੱਲਦਾ ਹੈ ਤਾਂ ਲੋਕਾਂ ਨੂੰ ਗੱਪ ਕਥਾ ਕਹਾਣੀਆਂ ਸੁਣਾ ਕੇ ਚੱਲਦਾ। ਕੋਈ ਆਪਣੇ ਡੇਰੇ ਵਿੱਚ ਮੁੰਡਿਆਂ ਦੀ ਦਾਤ ਦੇ ਰਿਹਾ, ਕੋਈ ਕਹਿੰਦਾ ਤੁਹਾਨੂੰ ਪ੍ਰਾਪਰਟੀ ਦੇ ਵਿੱਚ ਵਾਧਾ ਹੋ ਜਾਊਗਾ, ਤੁਹਾਡੀ ਮੈਰਿਜ ਹੋ ਜਾਊਗੀ, ਤੁਹਾਡਾ ਬਾਹਰ ਦਾ ਵੀਜ਼ਾ ਲੱਗ ਜਾਊਗਾ, ਤੁਹਾਡਾ ਕੈਂਸਰ ਦਾ ਇਲਾਜ ਹੋ ਜੂ। ਬੜੇ ਗੱਪ ਸੜੱਪ ਕਹਾਣੀਆਂ ਮਾਰ ਸੁਣਾਈਆਂ ਜਾਂਦੀਆਂ ਨੇ, ਤਾਂ ਲੋਕ ਗੁੰਮਰਾਹ ਹੁੰਦੇ ਆ। ਪਰ ਜਦੋਂ ਕੋਈ ਗੁਰੂ ਗ੍ਰੰਥ ਸਾਹਿਬ ਦੀ ਅਸਲ ਪਾਵਰ ਦੀ, ਅਸਲ ਸ਼ਕਤੀ ਦੀ ਗੱਲ ਕਰਦਾ, ਉਦੋਂ ਇਹਨਾਂ ਨੂੰ ਉਹ ਗੱਲਾਂ ਜ਼ਹਿਰ ਵਾਂਗੂ ਕੌੜੀਆਂ ਲੱਗਦੀਆਂ ਨੇ। ਹੁਣ ਜਿਹੜੀ ਜਸਵੀਰ ਜੱਸੀ ਨੇ ਗੱਲ ਕਹੀ, ਕਹਿੰਦੇ ਜੇ ਅਸਲ ਚਮਤਕਾਰ ਤੁਸੀਂ ਦੇਖਣਾ ਨਾ ਗੁਰੂ ਗ੍ਰੰਥ ਸਾਹਿਬ ਦਾ, ਜੇ ਅਸਲ ਚਮਤਕਾਰ ਦੇਖਣਾ ਚਾਹੁੰਦੇ ਹੋ, ਅਜਮਾਉਣਾ ਚਾਹੁੰਦੇ ਹੋ ਕਿ ਚਮਤਕਾਰ ਕੀ ਹੈ ਬਾਣੀ ਦੇ ਮੁਤਾਬਕ, ਉਹ ਚਮਤਕਾਰ ਇਹ ਹੈ ਕਿ ਤੁਸੀਂ ਬਾਣੀ ਪੜ੍ਹੋ, ਰਾਗ ਸਿੱਖੋ, ਰਾਗਾਂ ਦੇ ਮੁਤਾਬਕ ਗਾਓ, ਤੁਸੀਂ ਸੁਰ ਵਿੱਚ ਵੀ ਹੋ ਜਾਓਗੇ, ਤੁਹਾਡੇ ਸ਼ਬਦ ਵੀ ਵਧੀਆ ਹੋ ਜਾਣਗੇ, ਤੁਹਾਡੀ ਤਰੱਕੀ ਵੀ ਹੋ ਜੂ, ਤੁਹਾਨੂੰ ਅਕਲ ਵੀ ਆ ਜੂ, ਤੁਸੀਂ ਜ਼ਿੰਦਗੀ ਵਿੱਚ ਸਫਲ ਵੀ ਹੋ ਜਾਓਗੇ। ਇਹ ਸਭ ਤੋਂ ਵੱਡਾ ਚਮਤਕਾਰ ਹੈ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਬਾਣੀ ਦਾ। ਇਹ ਕੌਣ ਕਹਿ ਰਿਹਾ? ਇੱਕ ਸਿੰਗਰ ਕਹਿ ਰਿਹਾ। ਸਾਡੇ ਵੱਡੇ ਵੱਡੇ ਕਥਾਵਾਚਕ ਇਹ ਗੱਲ ਕਹਿ ਨਹੀਂ ਸਕਦੇ, ਕਿਉਂਕਿ ਰੋਟੀ ਦਾ ਮਸਲਾ ਹੈ। ਜੇ ਕਿਤੇ ਇੰਨਾ ਸੱਚ ਬੋਲ ਦਿੱਤਾ ਕਿਸੇ ਗੁਰਦੁਆਰੇ ਦੇ ਅੰਦਰ, ਉਸੇ ਵਕਤ ਪ੍ਰਚਾਰਕ ਦੀ ਛੁੱਟੀ ਹੋ ਜਾਂਦੀ ਹੈ, ਦੁਬਾਰਾ ਉਹਨੂੰ ਬੁਲਾਇਆ ਨਹੀਂ ਜਾਂਦਾ। ਅਸੀਂ ਚਾਹੁੰਦੇ ਹਾਂ ਕਿ ਸਾਨੂੰ ਸਵਾਹ ਦੀ ਚੁਟਕੀ ਦੇ ਕੇ ਕੋਈ ਇਹੋ ਜਿਹੀ ਫੂਕ ਮਾਰੇ, ਇਹੋ ਜਿਹੀ ਸ਼ਕਤੀ ਦੇਵੇ, ਅਸੀਂ ਕਾਰੋਬਾਰ ਵਿੱਚ ਵੀ ਵੱਡੇ ਹੋ ਜਾਈਏ, ਅਸੀਂ ਸਿੰਗਰ ਵੀ ਬਣ ਜਾਈਏ, ਸਾਨੂੰ ਦਾਤਾਂ ਵੀ ਮਿਲ ਜਾਣ, ਅਸੀਂ ਬਹੁਤ ਵੱਡੇ ਅਮੀਰ ਵੀ ਹੋ ਜਾਈਏ। ਅਸੀਂ ਇਹ ਚਾਹੁੰਦੇ ਹਾਂ। ਪਰ ਜਿਹੜਾ ਅਸਲ ਲੌਜਿਕ ਹੈ, ਅਸਲ ਚਮਤਕਾਰ ਹੋਣਾ ਹੈ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਨਾਲ, ਉਹ ਇਹ ਹੈ ਜਿਵੇਂ ਜਸਵੀਰ ਸਿੰਘ ਜੱਸੀ ਇੱਕ ਸਿੰਗਰ ਨੇ ਕਿਹਾ, ਔਰ ਉਹਨੂੰ ਵਧਾਈ ਵੀ ਦੇ ਦਈਏ ਜਿਹੜੇ ਸਿੰਗਰਾਂ ਨੇ ਇਹ ਗਾਣਾ ਕਰਿਆ ਗੁਰੂ ਮਾਨਿਓ ਗ੍ਰੰਥ, ਬਹੁਤ ਵੱਡਾ ਸ਼ਲਾਘਾਯੋਗ ਕਦਮ ਹੈ। ਤੇ ਨਾਲ ਉਹਦੇ ਵਿੱਚ ਇਹ ਵੀ ਦੱਸਿਆ ਗਿਆ ਕਿ ਅਸਲ ਚਮਤਕਾਰ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਬਾਣੀ ਕਿਵੇਂ ਕਰਦੀ ਹੈ। ਇਹ ਸਾਨੂੰ ਸਾਰਿਆਂ ਨੂੰ ਸਮਝਣ ਦੀ ਲੋੜ ਹੈ। ਜਿਹੜੇ ਆ ਬਾਬੇ ਨੇ ਨਾ ਡੇਰਿਆਂ ਵਾਲੇ ਪਖੰਡ ਕਰਦੇ ਨੇ, ਇਹਨਾਂ ਤੋਂ ਦੂਰ ਰਹੀਏ ਤੇ ਕੇਵਲ ਬਾਣੀ ਦੇ ਨੇੜੇ ਹੋਈਏ, ਤਾਂ ਸਭ ਤੋਂ ਵੱਡਾ ਚਮਤਕਾਰ ਸਾਨੂੰ ਦਿਖੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।